ਜੀ, ਬਹੁਤ ਖੁਸ਼ੀ ਹੈ ਜੀ ਤੇ ਕਿਉਂਕਿ ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਇਹ, ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ ਤੇ ਬਹੁਤ ਸਾਰੀ ਟੀਮ ਨੇ ਬਹੁਤ ਇਹਦੇ ਲਈ ਮਿਹਨਤ ਕੀਤੀ ਹੈ ਤੇ ਇਹਦਾ ਫਲ ਮਿਲਿਆ ਸਾਨੂੰ, ਜਿੱਤ ਕੇ ਆਏ ਹਾਂ ਵਾਪਸ ਤੇ ਕੁਆਲੀਫਾਈ ਕੀਤੇ ਆ ਵਰਲਡ ਕੱਪ ਲਈ। ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਪੂਰੇ ਟੂਰਨਾਮੈਂਟ ਤੋਂ ਜ਼ਿਆਦਾ ਗੋਲ ਭਾਰਤੀ ਟੀਮ ਨੇ ਕੀਤੇ, 39 ਗੋਲ ਕੀਤੇ ਨੇ।
ਹਾਂਜੀ ਸਰ, ਵਧੀਆ ਗੱਲ ਆ।
ਹੁਣ ਡਾਇਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ।
ਜੀ ਬਿਲਕੁਲ, ਇੰਪੋਰਟੈਂਟ ਸੀਗਾ, ਜਿਵੇਂ ਕਿ ਦੱਸਿਆ ਜਾ ਰਿਹਾ, ਮੈਂ ਪਹਿਲਾਂ ਦੱਸ ਰਿਹਾ, ਕਿਉਂਕਿ ਸਾਡੇ ਕੋਲ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ, ਬਟ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਆ ਸਾਡੇ ਲਈ ਤੇ ਇਹੀ ਸਾਡਾ ਮਾਈਂਡਸੈਟ ਸੀਗਾ ਕਿ ਫਸਟ ਮੈਚ ਤੋਂ ਹੀ ਆਪਣਾ 100% ਦੇਵਾਂਗੇ ਤੇ step by step as a team ਅਸੀਂ ਜਿੱਤਦੇ ਰਵਾਂਗੇ ਤੇ I think Puri team ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ।
ਮਿਹਨਤ ਸਰ ਰੰਗ ਲਿਆਈ ਨੌਜਵਾਨ।
100% ਜੀ, ਮਿਹਨਤ ਤੋਂ ਬਿਨਾਂ ਕੁਛ ਵੀ ਨਹੀਂ ਹੈ ਜੀ।
ਸਰ, ਪੰਜਾਬ ਭਰ ਦੇ ਸਰ ਬਾੜ ਵੀ ਸਰ ਕਾਫੀ ਆਈ ਹੋਈ ਹੈ ਸਰ ਲਗਾਤਾਰ ਲੋਕ।
ਜੀ ਬਿਲਕੁਲ, ਅਸੀਂ ਉੱਥੇ ਵੀ ਜਦ ਵੀ ਕਮਰੇ 'ਚ ਜਾਂ ਕਿਤੇ ਵੀ ਬੈਠਦੇ ਸੀਗੇ, ਇਹ ਬਹੁਤ ਦੁੱਖ ਦੀ ਘੜੀ ਹੈ, ਬਟ I think ਆਪਾਂ ਚੜ੍ਹਦੀ ਕਲਾ ਵਾਲੇ ਲੋਕ ਹਾਂ ਤੇ ਜੇ ਮਹਾਰਾਜ ਨੇ ਆਹ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ, ਮਹਾਰਾਜ ਨੇ ਵੀ ਸਹੀ ਕਰਨੇ, ਬਟ ਇਕਜੁੱਟ ਹੋ ਕੇ ਇਹ ਸਭ ਕੁਝ ਸਹੀ ਹੋਣਾ ਹੈ ਤੇ ਉਮੀਦ ਕਰਦੇ ਹਾਂ ਕਿ ਸਾਰੇ ਲੋਕ, ਅਸੀਂ ਦੇਖ ਰਹੇ ਹਾਂ, ਤੁਸੀਂ ਇੰਟਰਨੈਟ 'ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ੍ਹ ਰਹੇ ਨੇ, ਸਪੋਰਟ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਇਹ ਦਿਨ ਮਹਾਰਾਜ ਦੀ ਮਿਹਰ ਨਾਲ ਸਭ ਸਭ ਠੀਕ ਹੋ ਜਾਊ।
ਤੁਹਾਡੇ ਵੱਲੋਂ ਸਰ ਮਦਦ ਕੀਤੀ ਜਾਵੇ?
ਹਾਂਜੀ।
ਮਦਦ ਕੀਤੀ ਜਾਵੇਗੀ ਤੁਹਾਡੇ ਵੱਲੋਂ ਪੂਰੀ ਟੀਮ ਵੱਲੋਂ?
ਬਿਲਕੁਲ ਸਰ, ਅਸੀਂ ਉੱਥੇ ਸੀਗੇ, ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਹੋਇਆ ਸੀ। ਅਸੀਂ ਇਹੀ ਕਿਹਾ ਸੀ ਕਿ ਜਦੋਂ ਥੋੜ੍ਹਾ ਪਾਣੀ ਦਾ ਜਿਹੜਾ ਵਹਾਅ ਥੱਲੇ ਹੋਊਗਾ ਥੋੜ੍ਹਾ ਜਿਹਾ ਤੇ ਫਿਰ ਜ਼ਰੂਰ ਅਸੀਂ ਜਿੱਥੇ ਲੋੜਵੰਦ, ਜਿੱਥੇ ਵੀ ਸਾਡੇ, ਜਿੱਥੇ ਵੀ ਜੋ ਅਸੀਂ ਕਰ ਸਕਦੇ ਹਾਂ, ਜਿੰਨੇ ਜੋਗੇ ਹੈਗੇ, ਚਾਹੇ ਥੋੜ੍ਹਾ ਕਰੀਏ ਚਾਹੇ ਵੱਧ ਕਰੀਏ, ਅਸੀਂ ਜ਼ਰੂਰ ਕਰਾਂਗੇ ਜੀ। Thank you.
ਠੀਕ।